ਆ ਦਰਗਾਹ ਬੱਬੀ ਨੋਗੋਆ ਪੀਰ ਬਾਦਰਗਾਹ ਤੇ ਸਾਡੀ ਉਰੇ ਰਾਤ ਪੌਣੇ 3:00 ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ ਸਾਡੀ ਪਹਿਲਾਂ ਵੀ 3-4 ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪਟਕੇ ਵੀ ਲੈ ਗਏ ਆ ਜੀ ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਥੋੜਾ ਕੀਤਾ ਜਾਵੇ ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਂਦੇ ਦੇ ਜੀ ਹੋ ਸਾਡੇ ਦੇਖੋ ਇਹ ਸਾਰੇ ਚੋਰੀ ਕਿੰਨੀ ਵਾਰੀ ਹੋਈ ਹੈ ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ ਇੱਕ ਬੰਦਾ ਦਾ ਜੀ ਇੱਕ ਬੜਿਆ ਜੀ ਅੰਦਰ ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇਨ ਲਾਏ ਹੋਏ ਸੀ ਜੀ ਹੁਣ ਇੱਕ ਕੈਮਰਾ ਲਾਇਆ ਜੀ ਤੇ ਕੀ ਹੁਣ ਕੀ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਮੰਗ ਕੀ ਜੀ ਇਹ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉਹਤੇ ਜੋ ਬਣਦੀ ਹੈ ਕਿ ਕੀ ਜਵੇ ਪਹਿਲਾਂ ਵੀ ਕਿੰਨੇ ਚੋਰੀਆਂ ਹੋਈਆਂ ਚੋਰੀ ਚਾਰ ਆਏ ਪੰਜਵੀਂ ਵਾਰ ਹੈ ਬੰਦੇ ਤਿੰਨ ਹੋਏ ਆ ਜੀ ਉਹਦੇ ਅੰਦਰੋਂ ਬੜੇ ਆ ਜੀ ਸੱਭਲ ਜੀ ਕੇ ਲਈ ਹੋਈ ਤੇ ਉਹਨੇ ਢੀਕ ਸੱਭਲ ਪਾਈ ਹੈ ਜੀ ਉਹ ਜਿੰਦਾ ਲੋਕ ਤੌਰ ਤੇ ਜੀ ਗੱਲੇ ਦਾ ਇਹਦੇ ਵਿੱਚ ਜੋ ਵੀ ਇੱਕ ਸਾਲ ਦਿੱਤੇ ਔਰ ਜੋ ਵੀ ਸੇਵਾ ਕੀਤੀ